ਅਰਬਨ ਅਸਟੇਟ ਪਟਿਆਲੇ ਦਾ ਜਿਹੜਾ ਆਮ ਆਦਮੀ ਕਲੀਨਿਕ ਹੈ, ਮੈਂ ਸਰਪ੍ਰਾਈਜ਼ ਵਿਜ਼ਿਟ ਦਿੱਤੀ ਸੀ ਤੇ ਮੈਨੂੰ ਪੇਸ਼ੈਂਟਸ ਵੀ ਮਿਲੇ ਆ। ਹਸਬੈਂਡ ਵਾਈਫ ਦੋਨੋਂ ਹੀ ਜਿਹੜੇ ਹੈਗੇ ਆ ਡਾਇਬੀਟਿਕ ਹੈ ਔਰ ਇਹਨਾਂ ਨੂੰ ਹਾਰਟ ਦੀ ਪ੍ਰੋਬਲਮ ਹੈ। ਇਹ ਰਜਿੰਦਰਾ ਹਸਪਤਾਲ ਚੋਂ ਆਪਣਾ ਇਹਨਾਂ ਨੇ ਕਾਰਡ ਬਣਾ ਲਿਆ, ਲੇਕਿਨ ਕਹਿੰਦੇ ਸਾਡੇ ਟੈਸਟ ਵੀ ਇੱਥੇ ਹੋ ਜਾਂਦੇ ਆ, ਦਵਾਈ ਸਾਰੀ ਮਿਲ ਜਾਂਦੀ ਆ। ਬਹੁਤ ਵੱਡੀ ਸੁਵਿਧਾ ਹੈਗੀ ਆ ਤੇ ਤਕਰੀਬਨ ਤਕਰੀਬਨ ਜਿਹੜੇ ਨੱਬੇ ਪੇਸ਼ੈਂਟ ਆ ਇੱਥੇ, ਕਦੇ ਪਚਾਸੀ ਤੇ ਕਦੇ ਪਚਾਨਵੇਂ, ਸੌ ਵੀ ਪੇਸ਼ੈਂਟ ਆ ਜਾਂਦਾ। ਇਹ ਅਰਬਨ ਅਸਟੇਟ ਇੱਕ ਬੜੀ ਪੌਸ਼ ਕਾਲੋਨੀ ਆ ਤੇ ਮੈਨੂੰ ਇਹ ਸੀਗਾ ਵੀ ਜਿਹੜੀਆਂ ਪੌਸ਼ ਕਾਲੋਨੀ ਵਾਲੇ ਸ਼ਾਇਦ ਲੋਕ ਨਹੀਂ, ਬਟ ਬਹੁਤ ਪ੍ਰੈਫਰ ਕਰ ਰਹੇ ਆ। ਕਹਿੰਦੇ ਜੀ ਬਹੁਤ ਅੱਛੀ ਸੁਵਿਧਾ ਹੈਗੀ ਆ, ਉਹਨਾਂ ਨੂੰ ਵੀ ਪਸੰਦ ਆ ਰਿਹਾ। ਟੈਸਟ ਵੀ ਹੋ ਜਾਂਦੇ ਆ ਔਰ ਦਵਾਈ ਵੀ ਮਿਲ ਜਾਂਦੀ ਆ। ਲੋਕ ਬਹੁਤ ਖੁਸ਼ ਆ ਜੀ। ਬੜਾ ਵਰਦਾਨ ਸਾਬਤ ਹੋ ਰਿਹਾ ਇਹ ਅਰਬਨ ਅਸਟੇਟ ਦੇ ਲੋਕਾਂ ਵਾਸਤੇ। ਤੇ ਅੱਜ ਜੀ ਆਪਣਾ ਜਿਹੜਾ ਸਬ ਡਿਵੀਜ਼ਨ ਹਸਪੀਟਲ ਰਾਜਪੁਰਾ ਹੈਗਾ, ਉਹਦੀ ਮੈਂ ਸਰਪ੍ਰਾਈਜ਼ ਚੈੱਕ ਕੀਤਾ ਹੈਗਾ ਜੀ। ਪੇਸ਼ੈਂਟਸ ਦਵਾਈਆਂ ਬਹੁਤ ਮਿਲਦੀਆਂ, ਉਹਦੇ ਨਾਲ ਖੁਸ਼ ਹੈ ਔਰ ਬਾਕੀ ਜਗ੍ਹਾ ਤੇ ਤਕਰੀਬਨ ਡਾਕਟਰ ਦੇ ਰੂਮ ਦੇ ਬਾਹਰ ਬਾਕੀ ਸਾਰਾ ਸਿਸਟਮ ਠੀਕ ਹੈ। ਇੱਕ ਜਿਵੇਂ ਜਿਵੇਂ ਉਹਨਾਂ ਦੀ ਮੈਡੀਸਨ ਦੀ ਓਪੀਡੀ ਆ, ਜਿਹੜਾ ਕਿ ਫਿਜ਼ੀਸ਼ੀਅਨ ਹੁੰਦਾ ਕੰਸਲਟੈਂਟ, ਉਹਨੇ ਡੇਢ ਸੌ ਪੇਸ਼ੈਂਟ ਦੇਖਣਾ ਜੀ, ਉੱਥੇ ਰਸ਼ ਬਹੁਤ ਹੈ। ਉਹ ਕਿੱਦਾਂ ਮੈਨੇਜ ਕਰਨਾ? ਔਰ ਜਿਹੜੇ ਜਿੱਥੇ ਦਵਾਈ ਮਿਲਦੀ ਹੈ ਉੱਥੇ ਤੇ ਰਸ਼ ਬਹੁਤ ਹੈ, ਕਿਉਂਕਿ ਉੱਥੇ ਸਾਰੇ ਡਿਪਾਰਟਮੈਂਟਸ ਦੇ ਬੰਦੇ ਆ ਗਏ ਤੇ ਉਹਦੇ ਵਿੱਚ ਵੇਟਿੰਗ ਪੀਰੀਅਡ ਬਹੁਤ ਲੰਬਾ ਪੇਸ਼ੈਂਟਸ ਦਾ। ਉਹ ਇਹਨਾਂ ਨੂੰ ਮੈਂ ਐਡਵਾਈਸ ਕੀਤਾ ਕਿ ਜਿਹੜੇ ਨਰਸਿੰਗ ਸਟੂਡੈਂਟਸ ਹੈਗੇ ਆ, ਬੀਐਸਸੀ ਔਰ ਐਮਐਸਸੀ ਵਾਲੇ, ਉਹਨਾਂ ਨੂੰ ਲਗਾ ਕੇ ਜਿਹੜੀ ਕਿਊ ਮੈਨੇਜਮੈਂਟ ਕੀਤੀ ਜਾਵੇ। ਔਰ ਇੱਥੇ ਆਈਆਈਟੀ ਦੇ ਬੱਚੇ ਵੀ ਆਉਂਦੇ ਆ ਜਿਹੜੇ ਟ੍ਰੇਨਿੰਗ ਕਰਨ ਆਉਂਦੇ ਆ, ਤੇ ਇਹ ਜਿਹੜੀ ਬਾਕੀ ਦੀ ਮੈਨੇਜਮੈਂਟ ਪਾਰਟ ਹੈ, they can do it. So ਅਸੀਂ ਜਿੰਨੇ ਐਗਜ਼ਿਸਟਿੰਗ ਰਿਸੋਰਸਸ ਆ, ਬਟ ਅਸੀਂ ਉਹਨਾਂ ਨੂੰ ਮੋਰ ਫਾਰਮੇਸੀ ਅਫਸਰਸ ਔਰ ਫਾਰਮਾਸਿਸਟ ਜਿਹੜੇ ਹੈਗੇ ਆ ਤੇ ਦੂਜਾ ਸਟਾਫ ਵੀ ਹੋਰ ਦੇ ਰਹੇ ਜੀ, ਉਹ ਵੀ ਸਟਰੈਂਥਨ ਕਰ ਰਹੇ ਆ।